ਹੁਣ ਜੇ ਤੁਸੀਂ ਫੇਮ ਦੀ ਗੱਲ ਕਰਦੇ ਹੋ, Jasbir Jassi ਨੂੰ ਕਿਸੇ ਫੇਮ ਦੀ ਲੋੜ ਹੈਗੀ ਹੈ, ਮੈਨੂੰ ਦੱਸੋ। ਗਾਣੇ ਨੇ।
ਨਹੀਂ, ਪਰ ਬਾਈ ਜੀ ਇਹ ਇੱਕ ਗੱਲ ਹੈ ਵੀ ਸਮਾਜ ਦੀ ਗੱਲ ਉਦੋਂ ਹੀ ਕਿਉਂ ਯਾਦ ਆਉਂਦੀ ਹੈ ਜਦੋਂ ਅਸੀਂ ਸਾਰਾ ਕੁਝ ਬਣਾ ਲੈਂਦੇ ਹਾਂ, ਕਾਰਾਂ ਕੋਠੀਆਂ, ਉਦੋਂ ਪਹਿਲਾਂ ਕਿਉਂ ਨਹੀਂ ਯਾਦ ਆਉਂਦਾ?
ਹਾਂ ਹਾਂ
Karamjit Anmol ਜੀ, ਇੱਕ ਪਾਸੇ ਹੰਸਰਾਜ ਹੰਸ ਜੀ ਵੀ ਨੇ, ਉਹ ਬਹੁਤ ਸੰਕਟ 'ਚ ਘਿਰੇ ਹੋਏ ਨੇ।
ਹਾਂ।
ਲੱਗਦਾ ਨਹੀਂ ਹੈਗਾ ਵੀ ਚਲੋ ਕਰਮਜੀਤ ਜੀ ਦਾ ਬਹੁਤ ਸਪੋਰਟ 'ਚ ਨੇ, ਆਪਾਂ ਹੰਸਰਾਜ ਦੀ ਸਪੋਰਟ ਜਾ।
ਨਹੀਂ, Jasbir Jassi ਭਾਜੀ ਨੂੰ ਮੈਂ ਜਦੋਂ ਫੋਨ ਕੀਤਾ, ਮੈਂ ਕਿਹਾ ਜੱਸੀ ਭਾਜੀ ਉਹ ਮੈਂ ਆਪਣਾ ਗਾਣਾ ਤੁਹਾਨੂੰ ਭੇਜਣਾ, ਪਿੰਡ ਵਾਲਾ ਸਕੂਲ ਇੱਕ ਫਿਲਮ ਬਣਾਈ ਹੈ, ਤੇ ਉਹ ਕਹਿੰਦੇ ਭੇਜ।
ਹੂੰ ਹੂੰ ਜੀ।
ਤੇ ਮੈਨੂੰ ਲੱਗਿਆ ਸੀ ਵੀ ਸ਼ਾਇਦ ਉਹ ਕਹਿਣਗੇ ਵੀ ਕਾਕੇ ਵੀ ਠੀਕ ਹੈ, ਦੋਸਤੀ ਆਪਣੀ ਜਗ੍ਹਾ ਤੇ ਇੱਕ ਪ੍ਰੋਫੈਸ਼ਨਲ ਚੀਜ਼।
ਹੂੰ ਹੂੰ ਅੱਛਾ, ਠੀਕ ਹੈ।
ਤੇ ਉਹਨਾਂ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ, ਉਹਨਾਂ ਗਾਣਾ ਡੱਬ ਕਰਕੇ ਭੇਜਤਾ। ਫਿਰ ਉਹਨਾਂ ਮੈਨੂੰ ਇਹ ਜ਼ਰੂਰ ਕਿਹਾ ਵੀ ਉਹ ਮੈਨੂੰ ਭੇਜ ਤੇ ਸਹੀ ਕਿੱਦਾਂ ਦਾ ਮੈਂ ਗਾਇਆ।
ਹੂੰ ਹੂੰ
ਮੈਂ ਕਿਹਾ ਭਾਜੀ ਯਾਰ ਤੁਹਾਨੂੰ ਸੁਣਨ ਦੀ ਲੋੜ ਆ, ਤੁਸੀਂ ਵਧੀਆ ਹੀ ਗਾਉਂਦੇ ਹੋ ਤੁਸੀਂ ਇਹ।
ਅੱਛਾ, ਉਹਨਾਂ ਦਾ ਨਾ ਬਿਆਨ ਬੜਾ ਚਰਚਾ ਦੇ ਵਿੱਚ ਰਹਿੰਦੇ ਅਕਸਰ।
ਹਾਂ,
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਦੇ ਥੋੜ੍ਹਾ ਜਿਹਾ ਠੰਡੇ ਚੱਲਿਆ ਕਰੋ ਵੀ ਜ਼ਿਆਦਾ ਹੀ ਰੇਸ ਫੜ ਜਾਂਦੇ ਹੋ ਜਾਂ ਸਪੀਡ 'ਚ ਰਹਿੰਦੇ ਨੇ, ਬਿਆਨ ਦੇ ਜਾਂਦੇ ਨੇ, ਕਈ ਕਈ ਧਰਮਾਂ ਬਾਰੇ ਗੱਲ ਕਰ ਜਾਂਦੇ ਨੇ, ਪਿੱਛੇ ਚਮਕੀਲਾ ਸਾਹਿਬ ਬਾਰੇ।
ਨਹੀਂ ਪਰ ਮੈਨੂੰ ਲੱਗਦਾ ਵੀ ਉਹ ਜੋ ਕਹਿੰਦੇ ਆ ਉਹ ਬਹੁਤ ਸਿਆਣੇ ਨੇ ਸਾਡੇ ਤੋਂ, ਬੜੇ ਸੂਝਵਾਨ ਨੇ।
ਹੂੰ
ਮੈਨੂੰ ਲੱਗਦਾ ਜੋ ਕਹਿੰਦੇ ਉਹ ਸਹੀ ਹੀ ਕਹਿੰਦੇ ਨੇ।
ਹੂੰ
ਉਹ ਹੋ ਸਕਦਾ ਕਿਸੇ ਨੂੰ ਗੱਲ ਬੁਰੀ ਲੱਗਦੀ ਹੋਵੇ।
ਹੂੰ
ਕਹਿੰਦੇ ਵੀ ਸੱਚ ਨੂੰ ਜਿੰਨਾ ਮਰਜ਼ੀ ਸ਼ਹਿਦ 'ਚ ਡੁਬੋ ਦਿਓ, ਉਹਨੇ ਕੌੜਾ ਹੀ ਰਹਿਣਾ।
ਹੂੰ ਹੂੰ
ਸੋ ਉਹ ਉਹਨਾਂ ਦਾ ਉਹ ਬੋਲਦੇ ਨੇ ਜਿਹੜਾ ਸੋਚ ਸਮਝ ਕੇ ਗੱਲ ਕਰਦੇ ਨੇ ਜਿਹੜੀ ਕਰਦੇ ਆ।
ਹੂੰ
ਸੋ ਸਾਡੇ ਤੋਂ ਸਿਆਣੇ ਨੇ ਮੈਨੂੰ ਲੱਗਦਾ। ਮੈਨੂੰ ਤਾਂ
ਨਹੀਂ, ਪਰ ਲੋਕਾਂ ਦਾ ਇੱਕ ਵੈਸੇ ਹੀ ਵਿਗਿਆਨਿਕ ਜਿਹੜੀ ਉਹਨਾਂ ਦੀ ਸੋਚ ਹੁੰਦੀ ਹੈ ਵੀ ਜਦੋਂ ਬੰਦਾ ਕਲਾਕਾਰ ਬੋਲਦਾ ਨਾ, ਜਾਂ ਤਾਂ ਉਹਦੀ ਕੋਈ ਫਿਲਮ ਆਉਣੀ ਹੁੰਦੀ ਹੈ, ਵੀ ਉਹਨੂੰ ਐਦਾਂ ਨਹੀਂ ਪੰਜਾਬ ਨਾਲ ਪਿਆਰ ਜਾਗਦਾ।
ਬੋਲਣਾ ਵੀ ਤਾਂ ਆਉਣਾ ਚਾਹੀਦਾ ਨਾ।
ਹੂੰ
ਉਹਨਾਂ ਨੂੰ ਬੋਲਣਾ ਆਉਂਦਾ, ਉਹਨਾਂ ਨੂੰ ਗੱਲ ਕਰਨੀ ਆਉਂਦੀ, ਉਹਨੂੰ ਵਿਸ਼ਾ ਚੁਣਨਾ ਆਉਂਦਾ ਵੀ ਮੈਂ ਕਿਸ ਵਿਸ਼ੇ 'ਤੇ ਗੱਲ ਕਰਨੀ। ਨਾਲੇ ਉਹਨਾਂ ਕਿਹੜੀਆਂ ਫਿਲਮਾਂ ਕਰਨੀਆਂ।
ਹੂੰ
ਹੁਣ ਜੇ ਤੁਸੀਂ ਫੇਮ ਦੀ ਗੱਲ ਕਰਦੇ ਹੋ, Jasbir Jassi ਨੂੰ ਕਿਸੇ ਫੇਮ ਦੀ ਲੋੜ ਹੈਗੀ ਮੈਨੂੰ ਦੱਸੋ?
ਨਹੀਂ ਨਹੀਂ।
ਇੰਨਾ ਕੰਮ ਕੀਤਾ, ਇੰਨੇ ਸਾਲ ਉਹਨਾਂ ਨੇ ਕੰਮ ਕੀਤਾ, ਮਤਲਬ ਹਰ ਚੀਜ਼ ਉਹਨਾਂ ਕੋਲ ਹੈਗੀ ਹੈ।
ਹੂੰ
ਬਸ ਕਈ ਵਾਰੀ ਕੀ ਹੁੰਦਾ ਨਾ, ਇੱਕ ਏਜ ਇੱਦਾਂ ਦੀ ਆ ਜਾਂਦੀ ਤੁਹਾਡੀ ਕਿ ਤੁਹਾਨੂੰ ਲੱਗਦਾ ਕਿ ਯਾਰ ਜਿਸ ਸਮਾਜ ਦੇ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਅਸੀਂ ਸਾਈਕਲਾਂ 'ਤੇ ਘੁੰਮਣ, ਸਾਈਕਲ ਵੀ ਨਹੀਂ ਜੁੜਦੇ ਰਹੇ, ਅੱਜ ਅਸੀਂ ਵੱਡੀਆਂ ਵੱਡੀਆਂ ਗੱਡੀਆਂ 'ਤੇ ਘੁੰਮ ਰਹੇ ਹਾਂ, ਅਤੇ ਇਸੇ ਸਮਾਜ ਕਰਕੇ ਵੀ ਇਸ ਸਮਾਜ ਲਈ ਕੁਛ ਤਾਂ ਕਰ ਲਈਏ।
ਹੂੰ ਬਿਲਕੁਲ। ਹੂੰ
ਜੇ ਸਾਡੇ ਕੋਲ ਸਿਨੇਮਾ ਆ, ਸਾਡੇ ਕੋਲ ਕਲਮ ਹੈ, ਸਾਡੇ ਕੋਲ ਗਾਣੇ ਨੇ।
ਨਹੀਂ, ਪਰ ਬਾਈ ਜੀ ਇਹ ਇੱਕ ਗੱਲ ਹੈ ਵੀ ਸਮਾਜ ਦੀ ਗੱਲ ਉਦੋਂ ਹੀ ਕਿਉਂ ਯਾਦ ਆਉਂਦੀ ਹੈ ਜਦੋਂ ਅਸੀਂ ਸਾਰਾ ਕੁਝ ਬਣਾ ਲੈਂਦੇ ਹਾਂ, ਕਾਰਾਂ ਕੋਠੀਆਂ, ਉਦੋਂ ਪਹਿਲਾਂ ਕਿਉਂ ਨਹੀਂ ਯਾਦ ਆਉਂਦਾ?
ਦੇਖੋ, ਪਹਿਲਾਂ ਤਾਂ ਤੁਹਾਡੀ ਵਕਤ ਦੇ ਨਾਲ ਲੜਾਈ ਨਹੀਂ ਮੁੱਕਦੀ।
ਹੂੰ
ਮੰਨ ਲਓ ਮੈਂ ਇੱਕ ਸ਼ੇਅਰ ਲਿਖਿਆ ਸੀਗਾ, ਅੱਜ ਕੱਲ੍ਹ ਦੁਨੀਆ ਨਾਪਣ ਲੱਗ ਗਈ ਕੱਪੜਿਆਂ ਤੋਂ ਕਿਰਦਾਰਾਂ ਨੂੰ, ਮੈਲੇ ਕੱਪੜੇ ਹੋਣ ਤਾਂ ਕੋਈ ਨਹੀਂ ਪੁੱਛਦਾ ਉੱਚੇ ਵਿਚਾਰਾਂ ਨੂੰ, ਦੁਨੀਆ ਵਿੱਚ ਕਿਤੇ ਭੀੜ ਪਵੇ ਲੋਕੀ ਯਾਦ ਕਰਨ ਸਰਦਾਰਾਂ ਨੂੰ, ਪੱਖਾ ਦਾਨ ਜੇ ਕਰੀਏ ਸਾਰੇ ਪਿੰਡ 'ਚ ਰੌਲਾ ਪਾ ਦਈਦਾ, ਉਹਨੇ ਕਦੇ ਜਿਤਾਇਆ ਨਹੀਂ ਜੋ ਵਾਰ ਗਿਆ ਸੀ ਚਾਰਾਂ ਨੂੰ, ਉਹਨੇ ਕਦੇ ਜਿਤਾਇਆ ਨਹੀਂ ਜੋ ਵਾਰ ਗਿਆ ਸੀ ਚਾਰਾਂ ਨੂੰ।
ਹੂੰ ਹੂੰ ਹੂੰ
ਸੋ ਗੱਲ ਐਂ ਆ ਵੀ ਅਸੀਂ ਕੱਪੜਿਆਂ ਤੋਂ ਕਿਰਦਾਰ ਚੁਣਨੇ ਸਟਾਰਟ ਕਰਤੇ।
ਕੀ ਬਾਤ।
ਸੋ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਨਾਲ ਸੰਘਰਸ਼ ਕਰ ਰਹੇ ਹੋ, ਉਦੋਂ ਫਿਰ ਤੁਸੀਂ ਦੂਸਰੇ ਬਾਰੇ ਸੋਚਣ ਦਾ ਤੁਹਾਡਾ ਉਹ ਕਹਿ ਲਓ ਮਾਦਾ ਹੀ ਨਹੀਂ ਹੁੰਦਾ ਤੁਹਾਡੇ 'ਚ। ਜਦੋਂ ਤੁਹਾਨੂੰ ਲੱਗਦਾ ਕਿ ਹੁਣ ਮੈਂ ਸੈੱਟ ਹੋ ਗਿਆ, ਫਿਰ ਮਤਲਬ ਭਾਵੇਂ ਦੇਰ 'ਚ ਵੀ ਕੋਈ ਕਿਸੇ ਲਈ ਸੋਚੇ, ਮੈਂ ਕਹਿੰਦਾ ਕਿਸੇ ਲਈ ਸੋਚੇ ਤਾਂ ਉਹ ਬਹੁਤ ਵੱਡੀ ਚੀਜ਼ ਆ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ।
ਹੂੰ ਹੂੰ ਅੱਛਾ ਨਾ, ਮੈਂ ਲਾਸਟ ਸਵਾਲ ਹੈ, ਥੋੜ੍ਹਾ ਜਿਹਾ ਉਧਰ ਨੂੰ ਫਰੀਦਕੋਟ ਨੂੰ ਵੀ ਹੋ ਜਾਈਏ, ਹੁਣ ਇੱਧਰ ਨੂੰ ਲੁਧਿਆਣੇ ਵੱਲੋਂ ਹੋ ਗਏ ਵੀ ਉਧਰ ਤੁਹਾਡੇ ਮਿੱਤਰ ਨੇ Karamjit Anmol ਜੀ, ਇੱਕ ਪਾਸੇ ਹੰਸਰਾਜ ਹੰਸ ਜੀ ਵੀ ਨੇ, ਉਹ ਬਹੁਤ ਸੰਕਟ 'ਚ ਘਿਰੇ ਹੋਏ ਨੇ।
ਹੂੰ ਹਾਂ ਹਾਂ ਹਾਂ।
ਲੱਗਦਾ ਨਹੀਂ ਹੈਗਾ ਵੀ ਚਲੋ ਕਰਮਜੀਤ ਜੀ ਦਾ ਬਹੁਤ ਸਪੋਰਟ 'ਚ ਨੇ, ਆਪਾਂ ਹੰਸਰਾਜ ਦੀ ਸਪੋਰਟ ਚੱਲ ਜੀ।
ਨਹੀਂ ਦੇਖੋ, ਐਂ ਵੀ ਅਲਟੀਮੇਟਲੀ ਫੈਸਲਾ ਤਾਂ ਲੋਕਾਂ ਦਾ ਹੋਣਾ।
ਬਿਲਕੁਲ।
ਮੁਹੱਬਤ ਤੇ ਲੋਕਾਂ ਵੱਲੋਂ ਹੀ ਮਿਲਣੀ ਹੈ, ਕੋਈ ਵੀ ਹੋਵੇ। ਚਾਹੇ ਮੈਂ ਨਹੀਂ ਕਹਿੰਦਾ ਵੀ ਆਰਟਿਸਟ ਭਰਾ ਨੇ ਸਾਡੇ, ਤਾਂ ਕਰਕੇ ਜਿਹੜੇ ਉੱਥੇ ਨਵੇਂ ਕੈਂਡੀਡੇਟ ਖੜ੍ਹੇ ਨੇ, ਉਹ ਵੀ ਤਾਂ ਓਨੀ ਉਮੀਦ ਰੱਖ ਕੇ ਬੈਠੇ ਹੋਣਗੇ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਇਹ ਲੋਕਾਂ ਤੇ ਫੈਸਲਾ ਛੱਡ ਦਿੰਦੇ ਹਾਂ ਆਪਾਂ। ਤੇ ਰਹੀ ਗੱਲ ਸਾਡੀ, ਸਾਡੇ ਵੱਲੋਂ ਸਾਨੂੰ ਜਿਹਦੇ ਵੱਲੋਂ ਪਿਆਰ ਨਾਲ ਸੱਦਾ ਆਏਗਾ, ਅਸੀਂ ਉੱਥੇ ਪਹੁੰਚਾਂਗੇ ਜ਼ਰੂਰ।